ਇਹੀਓ ਗੱਲ ਬਾਬਾ ਬੁੱਢਾ ਸਾਹਿਬ ਜੀ ਨੇ ਆਖੀ ਹੈ, ਇਹੀਓ ਗੱਲ ਬਾਬਾ ਬੁੱਢਾ ਸਾਹਿਬ ਜੀ ਨੇ ਆਖੀ ਹੈ। ਮਹਾਰਾਜ ਜੀ ਨੇ ਆਖਿਆ ਸੀ ਕਿ ਪੁਰਖਾ ਤੂੰ ਕਿਉਂ ਨਹੀਂ ਗਿਆ? ਇਹੀਓ ਗੱਲ ਬਾਬਾ ਬੁੱਢਾ ਸਾਹਿਬ ਜੀ ਨੇ ਆਖੀ। ਤੇ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਉਹ ਸ਼ਖਸੀਅਤ ਨੇ, ਉਹ ਸ਼ਖਸੀਅਤ ਨੇ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਸੀ, ਤੈਥੋਂ ਓਹਲੇ ਕਦੇ ਨਾ ਹੋਸਾਂ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਸੀ, ਤਿਨ ਕਉ ਕਿਆ ਉਪਦੇਸੀਐ ਜਿਨ ਗੁਰ ਨਾਨਕ ਦਿਓ। ਤੀਜੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ, ਸਿੱਖੀ ਦੀ ਆਵਦ ਸੀਮਾ ਕਹਿ ਕਰਕੇ ਨਿਵਾਜਿਆ ਬਾਬਾ ਬੁੱਢਾ ਸਾਹਿਬ ਜੀ ਨੂੰ। ਆਵਦ ਸੀਮਾ ਇਤਿਹਾਸ ਦੇ ਬੋਲ ਨੇ। ਇਹ ਸਾਗਰ ਕੋ ਬੋਹਿਥ ਭਾਰਾ, ਭਵਜਲ ਤੇ ਕਰ ਹੈ ਨਿਸਤਾਰਾ, ਸਿੱਖੀ ਆਵਦ ਨਾ ਇਸ ਤੇ ਪਰੇ। ਕਿਰਪਾ ਕੀਤੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ, ਨਾਮ ਲਏ ਗਨ ਬਿਗਨ ਸੋ ਹਰੇ। ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦਾ ਨਾਮ ਲਵੇਗਾ ਨਾ, ਧੰਨ ਆਖੇਗਾ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹਦੇ ਬਿਘਨ ਦੂਰ ਹੋ ਜਾਣਗੇ। ਨਾਮ ਲਏ ਗਨ ਬਿਘਨ ਸੋ ਹਰੇ। ਪਰਮਾਤਮਾ ਹਰ ਕੀ ਹੈ? ਜਿਹੜਾ ਹਰੇ ਭਾਵ ਕਿਸੇ ਚੀਜ਼ ਨੂੰ ਚੋਰੀ ਕਰਨ ਵਾਲਾ, ਉਹਨੂੰ ਹਰ ਕਹਿੰਦੇ ਨੇ। ਪਰਮਾਤਮਾ ਆਪਣੇ ਗੁਰਸਿੱਖਾਂ ਦੇ, ਆਪਣੇ ਜੀਵਾਂ ਦੇ ਦੁੱਖ ਕਲੇਸ਼ ਹਰ ਲੈਂਦਾ ਆ, ਚੋਰੀ ਕਰ ਲੈਂਦਾ, ਦੂਰ ਕਰ ਦਿੰਦਾ, ਉਹ ਹਰੀ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਪੰਜਵੇਂ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇਣੀ ਹੈ ਨਾ, ਬਾਬਾ ਜੀ ਦੀ ਸਲਾਹ ਲਈ ਹੈ। ਪੰਜਵੇਂ ਪਾਤਸ਼ਾਹ ਜੀ ਨੇ ਭਰਾਤਾ ਬਾਬਾ ਮਹਾਦੇਵ ਜੀ ਦੀ ਸਲਾਹ ਦੇ ਨਾਲ ਛੇਵੇਂ ਪਾਤਸ਼ਾਹ ਜੀ ਦੀ ਹਰ ਪ੍ਰਕਾਰ ਦੀ ਵਿੱਦਿਆ ਦਾ ਪ੍ਰਬੰਧ ਬਾਬਾ ਜੀ ਨੂੰ ਦਿੱਤਾ ਹੈ। ਤੇ ਸੰਗਤ ਜੀ ਚੇਤਾ ਰੱਖਿਆ ਜੇ, ਅਰਦਾਸ ਵੀ ਮਹਾਰਾਜ ਜੀ ਦੇ ਪ੍ਰਗਟ ਹੋਣ ਦੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਸੀ, ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੰਗਤ ਜੀ ਉਹ ਵੱਡਾ ਪੁਰਾਤਨ ਸਿੱਖ ਪ੍ਰਮਾਨ ਕਹਿ ਕਰਕੇ ਨਿਵਾਜਿਆ ਬਾਬਾ ਬੁੱਢਾ ਸਾਹਿਬ ਜੀ ਨੂੰ। ਇਹ ਮਹਾਨ ਹਸਤੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹਰ ਪ੍ਰਕਾਰ ਦੀ ਵਿੱਦਿਆ ਦੇ ਉਸਤਾਦ ਨੇ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਿਵਾਜਿਆ ਵੀ ਬੜਾ ਇਹਨਾਂ ਨੂੰ, ਸਨਮਾਨ ਵੀ ਬਹੁਤ ਦਿੱਤਾ ਆ।
ਕਾਰਨ ਇਹ ਵੀ ਇਹਨਾਂ ਨੇ Guru Da Hukam ਮੰਨਿਆ, ਹੁਕਮ ਮੰਨਿਆ। ਜੇ ਅਕਾਲ ਤਖਤ ਸਾਹਿਬ ਜੀ ਦੀ ਉਸਾਰੀ ਹੋਈ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੇਵਾ ਦਿੱਤੀ, ਕੋਈ ਮਿਸਤਰੀ ਨਾਲ ਨਹੀਂ ਜੇ ਲਾਇਆ। ਕੋਲ ਆਤਮ ਰਸ ਦੀ ਪਦਵੀ ਹੈ, ਗੁਰੂ ਦੇ ਹੁਕਮ ਦੇ ਵਿੱਚ ਭੈ ਦੇ ਵਿੱਚ ਵਿਚਰਦੇ ਨੇ। ਤੇ ਸੰਗਤ ਜੀਓ, 113 ਸਾਲ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ। 12 ਸਾਲ ਦੀ ਉਮਰ ਵਿੱਚ ਕੱਥੂ ਨੰਗਲ ਦੀ ਜੂਹ ਦੇ ਵਿੱਚ ਕੀਰਤਨ ਸਰਵਣ ਕੀਤਾ ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਦੇ ਹੋ ਕੇ ਰਹਿ ਗਏ। ਅਖੀਰ ਤੱਕ ਜਦੋਂ ਅੰਮ੍ਰਿਤ ਵੇਲੇ ਫਿਰ ਅਕਾਲ ਚਲਾਣਾ ਕਰਦੇ ਨੇ, ਜਪਜੀ ਸਾਹਿਬ ਜੀ ਦਾ ਪਾਠ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਗੋਦ, ਹੱਥ ਪਾਵਨ ਹਸਤ ਕਮਲ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹਸਤ ਕਮਲਾਂ ਦੇ ਨਾਲ ਬਾਬਾ ਜੀਆਂ ਦਾ ਸੰਸਕਾਰ ਵੀ ਕੀਤਾ। ਇਤਿਹਾਸ ਕਹਿੰਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਖਾਂ ਦੇ ਵਿੱਚ ਪ੍ਰੇਮ ਦੇ ਹੰਝੂ ਵੀ ਆਏ ਨੇ ਜਦੋਂ ਬਾਬਾ ਜੀਆਂ ਦਾ ਸੰਸਕਾਰ ਹੋਇਆ। ਐਸੀ ਮਹਾਨ ਸ਼ਖਸੀਅਤ ਨੇ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ।